ਹਾਂਜੀ ਯਾਰ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਅੱਜ ਵਲੌਗ ਬਣਾਉਣ ਲੱਗੇ ਆ ਸ਼ਾਮੀ ਟਾਈਮ। ਉਹ ਦੇਖੋ ਨੁੰਨਾ ਬਾਈ ਆ ਗਿਆ ਨਾਲੇ, ਤੇ ਠੱਲਾਂ ਪਾਉਂਦੇ ਬੱਚਿਆਂ ਦੇ, ਚੱਕ ਕੇ ਲੈ ਕੇ ਚੱਲਦੇ ਆ, ਨਾਲੇ ਤੁਹਾਨੂੰ ਦਿਖਾਉਂਦੇ ਆ ਬੱਚੇ ਬੱਚੇ। ਤੇ ਛੋਟਾ ਡਾਉਣ ਆਪਣਾ ਆ ਰਿਹਾ, ਬਾਕੀ ਬਲੈਕੀ ਹੋਣੀ ਆ ਖੁੱਡੇ 'ਚ ਛੱਡੇ ਵੇ। ਠੱਲਾਂ ਇੱਥੇ ਪੰਗਾ ਸੀ, ਆਹ ਪੰਗਾ। ਲਓ ਜੀ, ਆਹ ਚੱਕ ਲੀਆਂ ਠੱਲਾਂ, ਚੱਲਦੇ ਆ ਆਪਾਂ ਉੱਪਰ। ਨਾਲੇ ਤਾਂ ਬੱਚਿਆਂ ਦੇ ਪਾਉਂਦੇ ਆ, ਨਾਲੇ ਉਹਨਾਂ ਨੂੰ ਨੈੱਟ 'ਚ ਖੋਲ੍ਹਦੇ ਆ। ਜਿਹੜਾ ਮੀਂਹ ਆ ਗਿਆ ਸੀਗਾ, ਹੁਣ ਤਾਂ ਦੇਖੋ ਧੁੱਪ ਨਿਕਲੀ ਵੀ, ਹੁਣ ਤਾਂ ਮੌਸਮ ਪੂਰਾ ਗਾਡਰ ਬਣਿਆ ਵਾ। ਉਹ ਦੇਖੋ ਸੂਰਜ, ਨੁੰਨਾ ਬਾਈ ਇੱਥੇ ਗੁੱਡਾ ਚੜਾਉਣ ਲੱਗ ਗਿਆ। ਹੋਰ ਕਿਵੇਂ ਸੈੱਟ ਆ ਜੀ?
ਵਧੀਆ ਜੀ। ਹੋਰ ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ ਸਭ ਤੋਂ ਪਹਿਲਾਂ ਤਾਂ ਮਾਤਾ ਦੇ ਜਾ ਕੇ ਆਏ ਆ ਇਹ।
ਸਾਰੇ ਸਬਸਕ੍ਰਾਈਬਰਾਂ ਨੂੰ, ਜਿੰਨੇ ਵੀ 5000 6000 ਉਹਨਾਂ ਨੂੰ ਜੈ ਮਾਤਾ ਦੀ।
ਹਾਂ, ਤੇ ਜਵਾਬ ਤੁਸੀਂ ਜ਼ਰੂਰ ਦਿਓ ਕਮੈਂਟ ਦੇ ਵਿੱਚ।
ਬਸ ਹੁਣ 10,000 ਕਰ ਦੋ ਯਾਰ ਫੋਲੋਵਰ।
ਕਹੀ ਜਾਂਦੇ ਯਾਰ, ਉਹੀ ਤਾਂ ਗੱਲ ਆ। ਤੇ ਬਾਕੀ ਤੁਹਾਨੂੰ ਇੱਧਰ ਪ੍ਰੋਸੈਸਿੰਗ ਦਿਖਾਉਣੇ।
ਜੇ ਭਰਾ ਭਾਈ ਤੇ ਨਹੀਂ ਕਹਿਣ ਤੇ ਕਰਨਾ, ਮੇਰੇ ਕਹਿਣ ਤੇ ਕਰ ਦਿਓ।
ਚਲੋ ਇਹਦੇ ਕਹਿਣ ਤੇ ਕਰ ਦਿਓ 10K subscriber ਜਲਦੀ ਜਲਦੀ ਪੂਰੇਗਾ।
ਫਿਰ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦਿਖਾਇਆ ਕਰਾਂਗੇ ਡੇਲੀ ਪਾ ਕੇ, ਜਦੋਂ ਆਪਾਂ 7 ਵਾਰੀਆਂ ਲਾ ਲਈਆਂ।
ਬਸ ਠੀਕ ਆ। ਨਾਲੇ ਉਹਨਾਂ ਨੇ ਗੁੱਡਾ ਬੰਦ ਕਰ ਯਾਰ, ਉਹ ਬੱਚਿਆਂ ਦੇ ਨੇ ਤਾਂ ਠੱਲਾ ਪਾ ਦੇ।
ਬਈ ਹੁਣ ਡੀਸੀ ਲੱਗ ਗਿਆ।
ਉਹ ਫਿਰ ਕੀ ਹੋ ਗਿਆ? ਇਹ ਇਹਨਾਂ ਨੂੰ ਵੀ ਖੋਲ ਦਿਆ। ਦੇਖੋ ਮੀਂਹ ਆਇਆ ਸੀਗਾ ਨਾ, ਮਿੱਟੀ ਹੋ ਗਈ ਸਾਰੀ ਗਿੱਲੀ ਆ। ਦੇਖੋ ਕਿਵੇਂ ਹੋਇਆ ਪਿਆ, ਇਹਨਾਂ ਨੂੰ ਖੋਲ ਦਈਏ, ਉਹਨਾਂ ਟਾਈਮ ਬਾਹਰ ਆ ਜਾਣਗੇ ਸਾਹ ਸੂਰਿਆ। ਤੇ ਮੇਰਾ ਟਰੇ ਵੀ ਅੰਦਰ ਰੱਖਤੀ ਸੀਗੀ। ਆਹ ਕਿਵੇਂ ਹੋ ਗਿਆ? ਚੱਕੋ ਜੀ, ਲਿਆਓ ਜੀ ਬਾਈ ਜੀ, ਟਰੇ ਤੁਹਾਡੀ ਕੱਢ ਦਿੰਦੇ ਆਪਾਂ ਬਾਹਰ, ਤੇ ਨਾਲੇ ਆ ਕੇ ਖਾਣ ਉਹ ਦਾਣੇ। ਖੜ ਜਾਓ, ਖੜ ਜਾਓ, ਖੜ ਜਾਓ। ਓਹੋ, ਇੱਕ ਮਿੰਟ, ਇੱਕੋ ਮਿੰਟ ਬਸ। ਹੁਣ ਤੁਹਾਨੂੰ ਇੱਧਰਲਾ ਪ੍ਰੋਸੈਸ ਦਿਖਾਉਣਾ ਮੈਂ। ਉਹ kabootar ਦੇ ਆਂਡੇ ਹੋਵੇ ਧਰੇ ਉੱਥੇ ਰੱਤੇ ਨਾਲ ਦੀ, ਤੇ ਹੋਰ ਕਿਸੇ ਨੇ ਨਹੀਂ ਧਰੇ। ਤੇ ਆ ਬੱਚਾ ਦੇਖ ਲਓ, ਐਡਾ ਹਰਾ ਹੋ ਗਿਆ, ਇਹਦੇ ਠੱਲ ਪਾਉਣੇ ਨਾਲੇ ਤਾਂ। ਇਹਨੂੰ ਲੈ ਕੇ ਚੱਲਦੇ ਆਪਾਂ ਬਾਹਰ। ਆ ਜਾ ਸ਼ੇਰਾ, ਠੱਲ ਪਾ ਦੇਗੇ, ਫਿਰ ਬਾਹਲਾ ਵੱਡਾ ਹੋ ਜਾਏਗਾ। ਉਹਨੇ ਠੱਲ ਕੱਢ ਓਏ। ਨਾਲੇ ਤੁਹਾਨੂੰ ਬਾਹਰ ਚੱਲ ਕੇ ਦਿਖਾਉਣਾ ਇਹ ਕਿੱਡਾ ਕੀ ਚੀਜ਼ ਆ, ਰੰਗ ਰੁੰਗ ਜਿਹਾ। ਨਾਲੇ ਇਹਨੂੰ 2 ਮਿੰਟ ਧੁੱਪੇ ਧੱਪੇ ਲੈ ਚੱਲ ਗਏ। ਇਹ ਨਾਲੇ ਇਹਨਾਂ ਦੇ ਮਾਂ ਪਿਓ ਸਾਰੇ kabootar
ਪਰ ਪਰ ਪਰੇ
ਹੋਵੇ ਆਈ ਜਾਂਦੇ। ਆਇਓ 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 ਆਇਓ। ਇਹ ਆ ਲਓ ਜੀ, ਆਹ ਵੈਰਾਈਟੀ ਆ ਇਹ, ਦੇਖ ਲਓ। ਆਹ ਖੇਤੀਆਂ ਲੱਗੀਆਂ ਹੋਈਆਂ। ਤੇ ਆਹ ਜੋੜਾ ਇੱਥੇ ਛੱਡਿਆ ਹੋਇਆ ਆਪਣਾ, ਇਹ ਵੀ ਤੁਹਾਨੂੰ ਮੈਂ ਬਾਅਦ ਚ ਦਿਖਾਉਣਾ। ਪਹਿਲਾਂ ਆਹ ਦੇਖ ਲਓ ਬੱਚਾ, ਇਹ ਆਹ ਦੇਖੋ ਥੋੜ੍ਹਾ ਜਿਹਾ ਪੋਟੇ ਤੇ ਕਾਲਾ ਜਿਹਾ ਆਏ, ਤੇ ਬਾਕੀ ਆ ਪੂਛ ਤੇ ਥੋੜ੍ਹਾ ਜਿਹਾ ਆਹ ਵੀਰੇ, ਪਤਾ ਨਹੀਂ ਕੀ ਹਿਸਾਬ ਕਿਤਾਬ ਇਹਦਾ, ਬਾਅਦ ਚ ਪਤਾ ਲੱਗੂ। ਆ ਰੰਗ ਲਾ ਦਿੱਤੀ ਅੱਖ ਤੇ। ਅੱਜ ਨਹਾਉਣ ਲੱਗ ਗਏ ਸੀਗੇ ਜਦੋਂ ਮੀਂਹ ਆਇਆ ਨਾ। ਆਦੇ ਲੈ ਉੱਠ ਕੇ ਸਾਰੇ ਅੰਦਰ। ਉਹ ਵੇਖੀ, ਆਹ ਖੋਲ ਨਾ ਦੇ ਇਹਨੂੰ ਨਾ, ਕੱਢ ਠੱਲ ਕੱਢ।
ਬੜਾ ਗੁੱਡਾ ਛੱਡ ਦਈਏ।
ਲੈ ਇਹ ਤਾਂ ਹੁਣ ਗੁੱਡੇ ਚੜਾਉਂਦੇ ਆ, ਦੇਖ ਲਓ ਚੜਾ ਲਿਆ। ਇਹਦੇ ਲੁੱਟਿਆ ਹੋਇਆ ਫੜਿਆ ਸੀ ਵੈਸੇ ਤਾਂ
ਛੱਡਦਾ ਭਰਾ
ਬਾਬਾ ਇਹਨੂੰ ਉਹ ਤਾਂ ਕਰਦੇ।
ਬਸ ਇੰਨਾ ਕੁ ਤਾਂ ਹੈ।
ਰੈਡੀ 1 2 ਛੱਡ ਦੇ ਫਿਰ। ਚੱਕੋ ਜੀ, ਕਿੱਥੇ ਜਾਊਗਾ
ਇੱਥੇ ਆਵੇ ਤਾਂ ਅੱਗੋਂ ਡੋਰ ਵਾਲਾ ਗਲੀ 'ਚ ਜਾਂਦੀ
ਇਹ? ਕੋਈ ਜਵਾਕ ਜੂ ਹੈ ਆਵਾਜ਼ ਤੇਰੇ।
57 ਖੜੀ।
ਚੱਕ ਲੋ ਏ।
ਇਹ ਪਤਾ ਨਹੀਂ ਕਿਵੇਂ
ਉਹ ਚੱਕ ਫਿਰ, ਬੱਚਾ ਹੀ ਹੈ ਨਹੀਂ ਕੋਈ।
ਜੀ ਹੁੰਦਾ ਤਾਂ ਭੱਜ ਗਿਆ।
ਚਲ ਆ ਜਾਂਦੇ ਆ, ਠੱਲ ਚੱਕ ਕੇ ਨੇ ਖੋਲ, ਠੱਲਾ ਖੋਲ। ਆਵੇ ਤਾਂ ਪੰਗਾ। ਤਿੰਨ ਤਿੰਨ ਪਾ ਤੀਆਂ ਆਪਾਂ, ਇੱਕ ਤਾਂ ਪਹਿਲੇ ਪਾਈਆਂ। 3 ਨੰਬਰ ਦੀ ਵੇਖ ਹੈਗੀ ਕੋਈ? ਹੋਊਗੀ, ਉਹ ਕੱਢ, ਇਹਦੇ ਪਾ ਦੇ ਲੈ।
ਹੈਗੀ ਹੈ, ਹੈਗੀ ਹੈ। ਐਂ ਕਰਕੇ ਪੈਰ ਪਾਵਾਂ ਹੈ ਪ੍ਰਭ, ਐਂ ਕਰਕੇ ਪੈਰ ਚ ਪਾਵਾਂ ਕਿ ਐਂ ਇਹ ਐਂ?
ਹੈ ਉਵੇਂ ਉਵੇਂ ਜਿਵੇਂ ਪਾਉਂਦੇ ਹੁੰਦੇ ਉਵੇਂ, ਦੂਜੂ ਦੂਜੂ ਆਏ। ਇੱਧਰ ਸੱਜੇ 'ਚ ਪਾ ਦੇ, ਇੱਧਰਲੇ 'ਚ ਪਾ ਦੇ।
ਅੱਛਾ, ਸੱਜਾ ਹੀ ਆ।
ਹਾਂ, ਨਹੀਂ ਨਹੀਂ, ਕੋਈ ਚੱਕਰ ਨਹੀਂ ਆ ਤਾਂ।
ਮੈਂ ਕਿਹਾ ਇੰਨਾ ਕੁ ਤਾਂ ਮੈਨੂੰ ਪਤਾ ਹੀ ਆ।
ਉਹ ਮੂਹਰੇ ਕੱਢ ਦੇ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਲਓ ਜੀ,
ਟਾਸਕ
ਸਹੀ ਬਾਈ, ਓਕੇ ਆ। ਪਾਤੀ ਦੇ ਠੱਲ ਲਾ ਲਓ, ਇੱਥੇ ਰੱਖ ਦੇਣੇ ਇਹਨੂੰ। ਇੱਧਰੋਂ ਵੀ ਲਿਆ ਉਹਨੇ।
ਕਿੱਧਰ
ਆਹ ਵੇਖ, ਛਿੱਕੂ ਚ ਕੱਢ ਲਾ ਪਹਿਲਾਂ, ਪਹਿਲਾਂ ਥੱਲੇ ਵਾਲਾ ਲਿਆ, ਬਲੈਕੀ ਦਾ ਭਰਾ। ਬਾਬਾ ਹੋ ਗਿਆ ਨਾ, ਚੱਕ ਲਿਆ ਇਹਨੂੰ। ਦਰਵਾਜ਼ਾ ਭੇੜ ਦੇਗੇ। ਆਹ ਜੋੜਾ ਤੁਹਾਨੂੰ ਦਿਖਾ ਦਿੰਨੇ ਆ, ਜਿਹੜਾ ਆਪਾਂ ਬਾਅਦ ਚ ਨਹੀਂ ਨੁੰਨੇ ਤੋਂ kabootar ਉਦਣ ਮੰਗਾਇਆ ਸੀਗਾ, ਇਹ ਵਾਲਾ ਜੋੜਾ ਇੱਥੇ ਲਿਆ ਕੇ ਪਾਤਾ ਆਪਾਂ। ਹਾਂ, ਸਵੇਰ ਦੇ ਪੈ ਉਹ ਕਬੂਤਰੀ ਦੇ ਮੌਜ ਮਾਜ ਪੱਟੀ ਗਈ, ਉਹ ਵੀ ਖੂਨ ਨਿਕਲੀ ਵਿਚਾਰੀ ਥੋੜਾ ਥੋੜਾ। ਹਾਂ, ਕਿਵੇਂ ਆ ਆਂਡਾ?
ਆ ਅੰਡਾ ਕਿੰਨਾ ਧਰਤਾ
ਇਹ ਪਤਾ ਨਹੀਂ ਹਰੀਆਂ ਹੁਰੀਆਂ ਵਾਲੀ ਤੇ ਆ। ਸੈੱਟ ਆ ਬੱਚਾ, ਲਿਆ ਬਾਹਰ।
ਨਾਲੇ ਆ ਕਾਹ ਤਰਿਆ
ਦੋ ਆ, ਇੱਕ ਹੀ ਆ
ਇਹ ਕਾ ਰਿਆ ਕੋ ਰਿਆ
ਉਹਦਾ ਵੱਡੂ ਵਾਲਿਆਂ ਦਾ, ਇਹ ਹਰੀਆਂ ਹੁਰੀਆਂ ਵਾਲੀ ਦਾ ਹੀ ਆ।
ਤੇ ਆ
ਆਇਆ ਤੇ ਆ ਮੈਂ ਬੋਰੀ ਛੱਡਤੀ ਸੀ ਜਦੋਂ ਮੀਂਹ ਆਇਆ ਸੀ। ਆ ਦੇਖੋ, ਹੁਣ ਆਪਾਂ ਚੱਕ ਦਿੰਨੇ ਆ, ਧੁੱਪ ਨਿਕਲੀ ਵੇ ਨਾ, ਪਰ ਇਹ ਵੀ ਸਿੱਟੀ ਉਧਰੋਂ ਵੀ ਚੱਕ ਦਿੰਨੇ ਆ। ਇਹ ਤਾਂ ਉਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਉਹ ਵਿਚਾਰੇ ਦੇ ਨਾ ਮੈਂ ਪੱਟਿਆ ਸਵੇਰੇ। ਧਿਆਨ ਨਾਲ, ਧਿਆਨ ਨਾਲ, ਉਹ ਧਿਆਨ ਨਾਲ ਨਾ, ਨਾ ਧਿਆਨ ਨਾਲ ਬਈ, ਧਿਆਨ ਨਾਲ। ਇੱਧਰ ਦਾ ਖੰਭ ਉਹਦੇ ਦੂਜੇ ਦੂਜੇ ਲਾ, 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 ਲਾ। ਹੌਲੀ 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 ਹੌਲੀ, ਇਹਨੂੰ ਨਾ ਪੱਟੋ ਨਾੜੂ ਇਹਦੇ ਤੇ। ਮੈਂ ਤਾਂ ਕਹਿੰਦਾ ਰਹਿਣ ਦੇ ਯਾਰ, ਰਹਿਣ ਦੇ ਨਾ, ਰਹਿਣ ਦੇ। ਲਓ ਜੀ, ਆਹ ਬੱਚੇ ਦਾ ਵੀ ਸ਼ੌਂਕ ਕਰੋ। ਇਹ ਧੁੱਪੇ ਜੇ ਕਰਕੇ ਦਿਖਾ ਮਾੜਾ ਜਿਹਾ, ਜਾਂ ਇੱਥੇ ਰੱਖ ਦੇ ਛਤਰੀ ਤੇ।
ਢੰਗ ਦੇ ਬਾਅਦ ਟ੍ਰੇਨ ਹੋ ਜੂਗਾ।
4 ਨੰਬਰ ਦੀ ਲਿਆ ਠੱਲ। ਆਹ ਕੀ ਮੱਛਰ ਮੁੱਛਰ ਲੜਿਆ ਇਹ ਵੈਸੇ ਹੀ ਆ। ਆਹ ਕਾਲੀ ਨੋਕ ਦਾ ਬੱਚਾ, ਬਲੈਕ ਹੀ ਇਹਦਾ ਭਰਾ ਇਹ। ਐਡਾ ਸਾਰਾ ਹੋ ਗਿਆ, ਇਹਦੇ ਵੀ ਠੱਲ ਪਾ ਦੇ, ਕਿਉਂਕਿ ਨਾ ਹੁਣ ਤਾਂ ਹੈਗੇ ਆ ਵੱਤ ਦੇ। ਬਾਕੀ ਆ ਦੇਖ ਲਓ, ਬਿੱਠਾਂ ਬੁੱਠਾਂ ਵੀ ਓਕੇ ਮਾਰੀ ਜਾਂਦੇ ਆ।
ਇਹਦੇ ਖੱਬੇ ਪੈਰ ਚ ਪਾ।
ਨਹੀਂ ਨਹੀਂ, ਸੱਜੇ ਜੀ ਪਾ ਸਾਰੀਆਂ ਯਾਰ। ਉਹ ਨਹੀਂ ਮੰਨ ਮੰਨ ਯਾਰ, ਉਹ ਤੂੰ ਸਮਝਦਾ ਨੀਗਾ।
ਨਹੀਂ ਨਹੀਂ, ਖੱਬੇ ਚ ਉੱਪਰ ਸਮਝਾ ਕਰੀ ਯਾਰ।
ਤੇ ਆਪਾਂ ਇੱਕ ਹੋਰ ਬੱਚਾ ਚੱਕ ਲੈਂਦੇ ਜਿਹੜਾ ਤਾਂ ਪਿਆ, ਉਹ ਥੋੜਾ ਜਿਹਾ ਹੈ ਤਾਂ ਇਹਨਾਂ ਨਾਲੋਂ ਛੋਟਾ ਵਾ, ਪਰ ਉਹ ਹੈ ਵਾਵਾ।
ਚੱਕੋ ਵੀ
ਚੱਕੋ ਪਰੌਠਾ ਆ ਲੈ।
ਇਹਦੇ 5 ਨੰਬਰ ਦੀ।
ਹਾਂ, ਠੱਲਾ ਇੱਧਰ ਹੀ ਆ। ਆ ਲਓ ਜੀ, ਤਿੰਨ ਬੱਚੇ ਆ, ਅਲੱਗ ਅਲੱਗ ਜੋੜਿਆਂ ਦੇ ਆ, ਤੇ ਦਾਣੇ ਦੁਣੇ ਪਾ ਦਿੰਨੇ। ਇਹਦੇ ਦਾਣੇ ਘੱਟ ਆ ਵਾਲੇ ਬੱਚੇ ਤੇ। ਬਾਕੀ ਇੱਧਰੋਂ ਦੇਖ ਲਓ, ਇੱਧਰੋਂ ਤਾਂ ਵੈਸੇ ਇੱਧਰੋਂ ਘੈਂਟ ਆਉਂਦੀ ਆ ਇਹਦੇ।
ਉਹ ਉੱਧਰਲੇ ਖੁੱਡੇ ਵਾਲਾ ਇਹਨੂੰ ਆਪਾਂ ਰੱਖ ਹੀ ਆਉਂਦੇ ਆ, ਕਾਹਨੂੰ ਐਵੇਂ। ਓਹੋ ਕਿਆ ਚਿਪਕਾ ਰਿਹਾ ਹੈ। ਚੱਕੋ ਜੀ, ਚੱਕੋ ਜੀ, ਇਹਨੂੰ ਚੱਕ ਲਿਆ। ਚੱਕੋ ਪਰੌਂਠਾ, ਚੱਕੋ ਪਰੌਂਠਾ। ਚਲੋ ਵੀ, ਚਲੋ ਵੀ, ਚਲੋ। ਦਾਣੇ ਦੂਣੇ ਖਾ ਲਏ ਇਹਨਾਂ ਨੇ, ਹੋਰ ਲੈ ਕੇ ਛੱਡ ਦਿੰਨੇ ਆਪਾਂ। ਆਹ ਲੈ ਲਓ ਬਾਈ ਜਾਨ, ਆਪਣਾ ਬੱਚਾ ਲੈ ਲਓ। ਆਹ ਪਿਆ ਵਾ ਘੋਰਨਾ ਇਹਦਾ ਸੁੱਕਾ, ਦੇਖ ਲਓ ਬਾਕੀ। ਠੀਕ ਹੈ ਜੀ। ਇਹਨਾਂ ਨੇ ਆਂਡਾ ਉਂਡਾ ਨਹੀਂ ਰੱਖਿਆ ਹਜੇ, ਇਹਨਾਂ ਨੂੰ ਸ਼ਕੂਜ ਖੰਭ ਖੁੰਭ ਲਾਲ ਸਰੀ ਇਕੱਠੇ ਕਰੀ ਜਾਂਦੇ, ਉਹ ਕੁਦਰੇ ਧਰਿਆ ਹੋਇਆ। ਹਾਂ
ਇਹਨਾਂ ਦੀ ਵੀ ਪਾਤੀ।
ਓਕੇ, ਹਜੇ ਇੱਥੇ ਰਹਿਣ ਦੀ ਵੈਸੇ ਦਿਖਾ ਤੇ ਜ਼ਿਆਦਾ ਰੱਖਦੇ ਯਾਰ ਅੰਦਰ, ਕੋਈ ਚੱਕਰ ਨਹੀਂ। ਜਿਹੜਾ ਛੋਟਾ ਵਾ ਉਹ ਤਾਂ ਛਿੱਕੂ ਚ, ਤੇ ਬਲੈਕ ਹੀ ਆ ਜਿਹੜਾ ਕਾਲੀ ਨੋਕ ਵਾਲਾ ਵੱਡਾ ਬਲੈਕ ਹੀ ਆ 2। ਇਹਨਾਂ ਨੂੰ ਦਾਣੇ ਲਿਆ ਕੇ ਥੱਲੇ ਹੋਰ ਸਿੱਟਦੇ ਆਪਾਂ, ਆਹ ਚੱਕ ਦਿੰਨੇ ਆਪਾਂ। ਆਹ ਦੇਖੋ ਮੈਂ ਐਂ ਪ੍ਰੋਜੈਕਟ ਕਰਤਾ ਸੀ ਇਹਦਾ ਪਹਿਲਾਂ ਵੀ।
ਉਹ ਬਲੈਕ ਹੀ ਆ ਥੱਲੇ
ਹਾਂ, ਜਿਹੜਾ ਕਾਲੀ ਨੋਕ ਦਾ ਵੱਡਾ ਹਰਾ ਤੇ ਛੋਟਾ ਤਾਂ ਗਲਜਾਰ ਵਾਲੇ ਤਾਂ ਤੇਰੇ ਸਿਰ ਤੇ ਜਿਹੜੇ ਛਿੱਕੂ ਇਹਦੇ ਬਲੈਕ ਹੀ ਦੇ ਉੱਤੇ ਹੀ ਉਹ ਚ। ਚਲੋ ਜੀ ਚੱਲ ਗਏ ਬਾਹਰ।
ਲੈ ਕੇ ਆ ਰਿਹਾ।
ਬਲੈਕ ਹੀ ਆ ਰਿਹਾ ਤੇ ਆ ਵੀ ਤੁਹਾਨੂੰ ਦਿਖਾ ਦਿੰਦੇ ਆ ਰਿਹਾ।
ਇੱਧਰ ਛੱਡਤਾ,
ਤੇ ਦੂਜਾ ਹੀ ਬੱਚਾ ਇੱਥੇ ਹੀ ਆ,
ਉਹ ਬੈਠਾ।
ਉਹ ਬਤਾਂ ਬੈਠਾ ਲੈ, ਇਹ ਉਹ ਰਿਹਾ ਦੂਜਾ। ਆਹ ਦੇਖ ਲਓ ਕਿੱਡਾ ਇਹ ਨਾ ਸੱਚ ਉੱਡਣ ਲੱਗ ਗਿਆ ਰਾਤ। ਇੱਕ ਉਹ ਕਬੂਤਰੀ ਨੇ ਉੱਥੇ ਨਵਾਂ ਆਂਡਾ ਧਰ ਲਿਆ, ਉਹ ਹੈਗਾ ਵਾ ਕਿੱਧਰ ਗਈ ਕਬੂਤਰੀ ਆਪਣੀ? ਆਹ ਜੋੜੇ ਦਾ ਆਹ ਬੈਠੇ ਉਹਨੇ ਦਰਵਾਜ਼ਾ ਭੇੜ ਯਾਰ, ਮੈਂ ਦੱਸਦਾ ਮਾੜੀ ਜਿਹੀ ਕਹਾਣੀ। ਆਹ ਜੋੜੇ ਦਾ ਉਹ ਆਂਡਾ ਜਿਹੜਾ ਪਰੇ ਪਿਆ ਵਾ, ਇਹ ਆ ਲਓ ਜੀ, ਓਕੇ ਰਿਪੋਰਟਾਂ। ਬਾਕੀ ਸਿਸਟਮ ਲੋਟ ਆ ਸਾਰੇ। ਆਹ ਰੱਖਤਾ, ਇੱਧਰ ਵੀ ਰੱਖਤਾ ਬੱਚਾ, ਇਹ ਪਲੀ ਜਾਂਦੇ ਵਧੀਆ ਬੱਚੇ ਇੱਥੇ ਹੋਰ। ਆਹ ਆਂਡੇ ਚੋਂ ਨਿਕਲਣ ਵਾਲੀ ਆ। ਇੱਧਰ ਹਰੀਆਂ ਵਾਲੀ ਪਤਾ ਨਹੀਂ ਬਹਿੰਦੀ ਪਤਾ ਨਹੀਂ, ਚਲੋ ਕੋਈ ਚੱਕਰ ਨਹੀਂ, ਬਾਹਲੀ ਟੈਨਸ਼ਨ ਲੈਣੀ, ਇਹਨਾਂ ਦੇ ਆਂਡੇ ਜਦੋਂ ਮਰਜ਼ੀ ਧਰ ਲੈਣ ਪੈ ਜਾਣ। ਤੇ ਬਾਕੀ ਜਿਵੇਂ ਤੁਸੀਂ ਕਮੈਂਟ ਕੀਤਾ ਸੀ ਬਾਹਲਾ ਚੱਕ ਚੱਕ ਕੇ ਨਾ ਦੇਖਿਆ ਕਰ, ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਨਹੀਂ ਆਪਾਂ ਇੰਨਾ ਦੇਖਦੇ, ਉਹ ਤਾਂ ਜਦੋਂ ਮੈਨੂੰ ਕੋਈ ਡਾਊਟ ਜਿਹਾ ਲੱਗਦਾ ਯਾਰ ਤਾਂ ਹੀ ਚੱਕ ਚੁੱਕ ਕੇ ਦੇਖਦਾ। ਤੇ ਬਾਕੀ ਤੁਸੀਂ ਵੱਡੇ ਕਬੂਤਰਾਂ ਦੀ ਕਿਹਾ, ਉਹ ਆਪਾਂ ਸਪੈਸ਼ਲ ਵੀਡੀਓ ਬਣਾ ਦਾਂਗੇ ਵੀ ਕਿਹਦਾ ਕੀ ਰਿਜ਼ਲਟ ਆ। ਓਕੇ ਜੀ, ਆਹ ਜੋੜੇ ਤੁਸੀਂ ਬੱਚੇ ਦੇਖਿਓ ਉੜਦੇ ਹਾਈ ਦੇ ਆਹ ਰੇ ਦੋਨਾਂ ਦੇ, ਆਹ ਤੇ ਆਂਡੇ ਧਰੇ ਨੇ ਇਹਨਾਂ ਦੇ, ਜਦੋਂ ਬੱਚੇ ਕੱਢਣਗੇ ਇਹਨਾਂ ਦੇ ਤੁਹਾਨੂੰ ਬੱਚੇ ਬੱਚੇ ਉਡਾ ਕੇ ਦਿਖਾਵਾਂਗੇ। ਚਲੋ ਜੀ, ਗਰਮੀ ਅੰਦਰ ਬਹੁਤ ਆ, ਪਰਲੇ ਪਾਸੇ ਵੀ ਬੋਰੀ ਬਾਰੀ ਚੱਕਦੇ, ਨਾਲੇ ਦਾਣੇ ਲਿਆ ਕੇ ਛੱਡ ਦੇਗੇ ਇਹਨਾਂ ਨੂੰ। ਆਹ ਦੇਖੋ ਬਲੈਕ ਹੀ ਆ ਬਾਕੀ,
ਉਹਦੇ ਨਾਲ ਤੂੰ ਸ਼ਰਤ ਲਾਈ ਸੀ ਨਾ, ਉਹ ਅੱਖਾਂ ਕਿਹੜੀਆਂ ਦਾ ਸੀਗਾ?
ਉਹ ਕਲੀ ਕਲੀ ਦਾ ਹੋ ਗਿਆ ਨਾਲੇ ਇਹ।
ਇੱਕ ਮਿੰਟ, ਤੂੰ ਅੱਖਾਂ ਦੀ ਸ਼ਰਤ ਲਾਈ।
ਜਲਿਆ ਦਰਵਾਜ਼ਾ ਭੇੜ ਲਾ
ਮੁੰਡਾ ਲਾਦਾ।
ਤੇ ਹਾਂ ਹਾਂ ਲਾ ਦੇ ਦਾਣੇ ਦੂਣੇ ਇਹਨਾਂ ਨੂੰ ਪਾ ਦਿੰਦੇ ਆ। ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਤੇ ਜਿਹੜੀ ਤੁਸੀਂ ਵੀਡੀਓ ਕਮੈਂਟ ਕਰਕੇ ਕਿਹਾ, ਆਪਾਂ ਸਾਰੇ ਵੱਡੇ ਕਬੂਤਰਾਂ ਦਾ ਰਿਜ਼ਲਟ ਦੱਸਾਂਗੇ ਤੁਹਾਨੂੰ, ਕਿਵੇਂ ਜੋੜੇ ਲਾਏ, ਕਾਹਤੋਂ ਲਾਏ ਆ, ਵੀ ਕਿਹਦਾ ਕੀ ਵੱਡੇ ਦਾ ਕੀ ਰਿਜ਼ਲਟ ਆ, ਹਨਾ। ਜਿਹੜੀ ਆਪਾਂ ਚੀਨੀ ਮੱਲੀਆਂ ਨੇ ਛੱਡੀ ਸੀ, ਉਹਦੀ ਸੱਕੀ ਭੈਣ ਆਪਾਂ ਰੱਖੀ ਵੀ ਆ ਇੱਥੇ, ਤੁਹਾਨੂੰ ਦਿਖਾਉਣਾ। ਇੱਕ ਮਿੰਟ ਖੋਲੀ ਉਹਨੇ ਲਿਆਈ ਫੜ ਕੇ ਚੀਨੀ।
ਇਹਦਾ ਤੁਹਾਨੂੰ ਆਪਾਂ ਅੱਜ ਹੀ ਦੱਸ ਦਿੰਨੇ ਆ। ਬਾਕੀ ਕੱਲੇ ਕੱਲੇ ਦਾ ਤੁਹਾਨੂੰ ਸਪੈਸ਼ਲ ਆਪਾਂ ਵੀਡੀਓ ਕੱਲ੍ਹ ਪਰਸੋਂ ਨੂੰ ਬਣਾ ਦਾਂਗੇ, ਕੋਈ ਚੱਕਰ ਨਹੀਂ, ਇੱਕ ਅੱਧੇ ਦਿਨ 'ਚ ਹੀ ਬਣਾ ਦਾਂਗੇ। ਆਂਡਾ ਦਾ ਧਰਨ ਵਾਲਾ ਵੀ ਇਹਦੇ ਧਰੇ ਸੀ ਪਹਿਲਾਂ ਇਹਨਾਂ ਨੇ, ਆਂਡੇ ਦੋਨੇ ਪਲ ਗਏ ਇਹਨਾਂ ਦੇ। ਆਹ ਦੇ ਰਹੀ ਇਹ ਜਿਹੜੀ ਆਪਾਂ ਬਲੌਗ ਜਿਹਨੇ ਨਹੀਂ ਦੇਖਿਆ, ਮੱਲੀਆਂ ਨੇ ਬਾਜੀ ਛੱਡੀ, ਉਹ ਖੱਟੀਆਂ ਦੀ ਸੀਗੀ ਤੇ ਉਹ ਕਬੂਤਰੀ ਉੱਥੋਂ ਗਈ ਹਿੱਲ ਭੱਜ ਮਤਲਬ ਕਿ। ਬਾਕੀ ਇਹਨੂੰ ਅਗਲੇ ਸਾਲ ਦੇਖ ਲਾਂਗੇ ਆਪਾਂ ਟਰਾਈ ਕਰਕੇ। ਜੇ ਤੁਸੀਂ ਕਹੋਗੇ ਕਮੈਂਟ ਕਰਕੇ ਵੀ ਇਹਨੂੰ ਬਾਜੀ ਛੱਡ, ਅੱਖਾਂ ਉੱਖਾਂ ਦਿਖਾ ਦੇ ਇੱਕ ਵਾਰੀ ਚੰਗੀ ਤਰ੍ਹਾਂ। ਆਹ ਦੇਖ ਲਓ, ਅਗਲੇ ਸਾਲ ਜੇ ਤੁਸੀਂ ਕਹੋਗੇ ਨਾ, ਇਹ ਵੀ ਆਪਣੀ ਗਿੱਝੀ ਵੀ ਹੈ, ਜਿਹਨੇ ਪਹਿਲਾਂ ਵਾਲੇ ਵਲੋਗਾਂ 'ਚ ਦੇਖਿਆ ਵਾ। ਇਹ ਬਾਜੀ ਛੱਡਣੀ ਸੀ ਕਿਉਂਕਿ ਉਦੋਂ ਮੌਸਮ ਖਰਾਬ ਹੋਣ ਲੱਗ ਗਏ, ਤਾਂ ਕਰਕੇ ਨਹੀਂ ਇਹਨੂੰ ਛੱਡੀ। ਇੱਕ ਜਿਹੜੀ ਆਪਾਂ ਸਾਤੇ ਲਈ ਕਬੂਤਰੀ ਆਪਣੀ ਦੁਬਾਰਾ ਛੱਡ ਦਿੱਤੀ, ਤਾਂ ਚੱਕਰ ਪੈ ਗਿਆ ਥੋੜ੍ਹਾ ਜਿਹਾ। ਬਾਕੀ ਠੀਕ ਹੈ ਜੀ।